ਕਿਨਾਗੇ ਜੀ ਮਰਕੀਰ ਸਿੰਘ ਜੀ ਜੀ ਮੈਂ ਕਹਾਂ ਤੂ ਤੁਹਾਡੇ ਕਿੱਲੇ ਦੇ ਸੀ ਮੇਰੀ ਪਰਚਾਈ ਕਿ ਕਾਰਨ ਹੋਇਆ ਹੈ ਇਹ ਮਹਾਰਮ ਮੁਤਕਰਤਾਈ ਮਾਮਲਾ ਬ੍ਰਦਰ ਦਾ ਕੀ ਨਾਮ ਹੈ ਸਖਤੇਰ ਸਿੰਘ ਜੀ ਕਿੰਨੀ ਉਮਰ ਹੈ ਬਈ ਤੂੰ 2 ਸਾਲ ਵੱਡਾ ਜੀ ਤੇ ਭਾਬੀ ਜੀ ਦੀ ਉਹਨਾਂ ਦੀ ਕਿੰਨੀ ਉਮਰ ਸੀ ਕੋਣਤੀ ਹੋਊਗੀ 45 ਦੇ ਉੱਤੇ ਹੀ ਥੋੜੀ ਕੀ ਨਾਮ ਸੀ ਉਹਨਾਂ ਦਾ ਪਾਲੋ ਪਾਲੋ ਬਾਈ ਕਿੰਨੇ ਬੱਚੇ ਨੇ ਦੋ ਮੁੰਡੇ ਇੱਕ ਕੁੜੀ ਵੇ ਆਇਓ ਇਹਨੇ ਇੱਕ ਮੁੰਡਾ ਰੰਗ ਜਾ ਜੀ ਝੋਟ ਆ ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਨੂੰ ਸਵੇਰੇ ਪਤਾ ਲੱਗਿਆ ਜੀ ਕਿ ਇਰਾਦ ਹੀ ਘਟਨਾ ਹੈ ਨਹੀਂ ਜ਼ੁਬਾ ਹੋਈਏ ਸਵੇਰੇ ਹਾਂਜੀ ਅਰਲੀ ਮਾਰਨਿੰਗ ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ ਪਤਾ ਨਹੀਂ ਜੀ ਮੈਂਟੇਨਰ ਪਤਾ ਮੈਂ ਤਾਂ ਇੱਥੇ ਆਗ ਨਹੀਂ ਤੁਸੀਂ ਕਿੱਥੇ ਰਹਿੰਦੇ ਹੋ ਮਰਨੀਆ ਟ੍ਰੇਨ ਚੇਕ ਜੇ ਬਾਅਦ ਤੁਹਾਡੀ ਮਾਤਾ ਜੀ ਦੀ ਮੌਤ ਹੋਈਏ ਕੀ ਨਾਮ ਸੀ ਉਹਨਾਂ ਦਾ ਕੀ ਗੱਲ ਰਹੀਏ ਕੀ ਕਾਰਨ ਜਿਹਾ ਹੋਇਆ ਸੀ ਕਿ ਉਹਨਾਂ ਨੂੰ ਕਦੋਂ ਉਠਾਉਣਾ ਪਿਆ ਤਰੇ ਨੂੰ ਮਾਵਰਾ ਸੀਗਾ ਇਸ ਆਦਿ ਦਾ ਲੜਾਈ ਜਿਗੜਾ ਕਰਦੇ ਸੀ ਪੁਰਾਣਾ ਲੜਾਈ ਜਿਗੜਾ ਚੱਲ ਰਿਹਾ ਸੀ ਇਹ ਇਹ ਸਵੇਰ ਦੀ ਘਟਨਾ ਹੈ ਹਾਂ ਜੀ ਸਵੇਰ ਦੀ ਸਵੇਰ ਵੀ ਦਰੂ ਪੀ ਰੱਖੀ ਸੀਗੀ ਹਾਂ ਕੱਲ੍ਹ ਤੇ ਆਰੂ ਪੀ ਰੱਖੀ ਸਵੇਰੇ ਦਰੂ ਪੀ ਰੱਖੀ ਕੀ ਨਾਮ ਹੈ ਪਿਤਾ ਜੀ ਦਾ ਸਿਦੇਸ਼ ਸਿੰਘ ਉਹ ਮੁੱਖ ਦੇ ਰਹੇ ਕੇ ਫਰਾਰ ਹੋ ਗਏ ਮੌਕੇ ਤੇ ਬਰਾਰ ਹੋ ਕੇ ਕਤਲ ਕਰਦੇ ਅੱਛਾ ਇਹ ਜਿਹੜੀ ਡੈਥ ਹੋਈ ਮੌਕੇ ਤੇ ਹੋ ਗਈ ਸੀ ਜਾਂ ਬਾਅਦ ਚ ਮੌਕੇ ਹੀ ਗੱਡੀ ਚ ਲਈ ਜਾਂਦੇ ਸੀ ਚੱਕਿਆ ਸੀ ਜਿੱਦੋਂ ਤਾਂ ਸਾਹ ਸੀ ਦੇਖ ਨੂੰ ਤੁਸੀਂ ਉਸ ਟਾਈਮ ਕਿੱਥੇ ਸੀ ਬਾਕੀ ਫੈਮਿਲੀ ਮੈਂਬਰ ਕਿੱਥੇ ਸੀ ਕੰਮ ਕਰ ਰਹੇ ਸੀ ਇਸ ਵੇਲੇ ਕਿੰਨੇ ਵਜੇ ਦੀ ਘਟਨਾ ਹੈ ਇਹ ਘਟਨਾ 8 ਵਜੇ ਦੀ ਸੂਰਜ 8 ਵਜੇ ਦੀ ਘਟਨਾ ਹੈ 8 ਵਜੇ ਸਾਨੂੰ ਕੋਈ ਪਤਾ ਲੱਗਿਆ ਵੀ ਅਸੀਂ ਕਿਹ ਬਾਦ ਦਾ ਚਾਚਾ ਜੀ ਜੀ ਕੋ ਤੇ ਨਾਲ ਲੱਗੇ ਸੀ ਕਿਹਦੇ ਅੱਛਾ ਜੀ ਕਿਹ ਮਿਲਾਂ ਦੇ ਤੇ ਉਹਨੇ ਸਾਨੂੰ ਫੋਨ ਕੀਤਾ ਉਹਨੇ ਦੇਖਿਆ ਬਿਆਸ ਤੇਰਾ ਦੋਟਾ ਗੱਡੀ ਵੀ ਆ ਕੁਆਟੇ ਚੱਕੀ ਹੋਤਾ ਤੇ ਮਮੀ ਮਗਾ ਗਿਆ ਤੇ ਜੀ ਤੇ ਅਸੀਂ ਮੌਕੇ ਤੇ ਫਿਰ ਬਾਜੀ ਕੋਲ ਤੋਂ ਆਏ ਸਾਡੇ ਆਂਦੇ ਆਂਦੇ ਸਾਥੀਓ ਨੇ ਕਤਲ ਕਰਾਉ ਆ ਉਹ ਫਰਾਰ ਹੋ ਚੁਕੇ ਸੀਗੇ ਇਹ ਕਿੰਨੇ ਟਾਈਮ ਤੋਂ ਲੜਾਈ ਝਗੜੇ ਚੱਲੇ ਸੀਗੇ ਲੜਾਈ ਝਗੜੇ ਤਾਂ ਸਟਾਰਟਿੰਗ ਤੋਂ ਚੱਲ ਰਹੇ ਜਦ ਆਦੇ ਵਿਆਹ ਕੇ ਆਏ ਉਦੋਂ ਦੇ ਬਣ ਚੁਕੇ ਕਿੰਨੇ ਪੈਨ ਬੜਾਓ ਤੁਸੀਂ ਅਸੀਂ 10 ਪੈਨ ਬਾਕੀ ਮੈਰਿਡ ਨੇ ਸਿਸਟਰ ਮੈਰਿਡ ਹੈ ਤੇ ਇੱਕ ਬ੍ਰਦਰ ਮੈਰਿਡ ਹੈ ਤੇ ਰਹਿੰਦੇ ਇਕੱਠੇ ਹੋ ਤੁਸੀਂ ਕਿੱਟੇ ਰਹਿੰਦੇ ਸੀ ਤੁਸੀਂ ਖੇਤ ਗਏ ਹੋਏ ਸੀਗੇ ਕੰਮ ਦੇ ਹੋਏ ਸੀਗੇ ਇਹ ਬਿਚੂ ਆਂਦਾ ਤੀਤ ਪਹਿਲਾਂ ਵੀ ਅਸਤੀਕੇ ਦੇ ਕੋਈ ਮਾਰਕੋ ਟੈਸਤੀਕੇ ਦੀ ਹੋਈ ਵੀ ਜਿੰਦੇ ਚ ਜਾਣ ਲੇਵਾ ਹਮਲਾ ਕੀਤਾ ਗਿਆ ਹੋਵੇ ਨਹੀਂ ਪਹਿਲਾਂ ਪਹਿਲਾਂ ਕੋਈ ਜਾਣ ਆ ਪਹਿਲਾਂ ਤਨੀ ਇਦਾਂ ਤਾਂ ਨਹੀਂ ਬਤਲ ਕਰਦਾ ਨਹੀਂ ਪਹਿਲੇ ਛੋਟੀ ਮਾਰੇ ਡਾਂਗ ਨੂੰ ਮਾਰਦਾ ਸੀਗਾ ਉਹਦਾ ਕੁਕੜਾ ਮਾਰਦਾ ਸੀਗਾ ਵੀ ਇਦਾਂ ਦਾ ਕੋਈ ਤਰਫਾਨ ਜਾਂ ਕਾਫੇ ਕੋਲ ਜਾਂ ਗੁਰਦਾਸ ਸਿੰਘ ਨੂੰ ਜਾ ਕੇ ਕਦੀ ਪਿਆ ਕੀ ਜੀ ਪਹਿਲਾਂ ਉਹਦਾ ਕੁਕੜਾ ਮਾਰਦਾ ਸੀਗਾ ਜੀ ਜੀ ਕਿਦਾਂ ਦੇਖਦੇ ਹੋ ਅਸਤੀਕੇ ਕੋਦਮ ਇੱਕ ਖੂਨੀ ਵਾਰਦਾਤ ਹੋ ਗਈ ਇਹ ਖੂਨੀ ਵਾਰਦਾਤ ਜੀ ਇਹ ਸਾਡੇ ਦਾਦਾ ਜੀ ਸੀਗੇ ਉਹ ਦਿਨ ਦੋ ਦਿਨ ਮੈਨੇ ਪਹਿਲਾ ਵੀ ਉਹਨੇ ਕੰਮੇ ਸਟਾਰਟ ਕੀਤਾ ਸੀਗਾ ਉਹ ਵੀ ਕਰਵਾਣਾ ਕਰ ਬਣਾ ਕੱਢ ਕੇ ਮੈਂ ਇੱਕ ਵਾਰ ਧਮਕੀਆਂ ਦੇ ਕੇ ਡੈਸੂ ਵਾੜ ਦੇਣਾ ਆ ਕਰ ਦੂਗਾ ਠੀਕ ਹੈ ਜੀ ਉਹਦੇ ਬਾਅਦ ਰਾਤ ਨੂੰ ਮੇਰੇ ਮੁਰੇ ਨੇ ਉਹਨੇ ਫੋਨ ਲਾਇਆ ਮੇਰੇ ਦਾਦੇ ਨੂੰ ਦਾਦਾ ਮੇਰਾ ਇਹਨੂੰ ਪੜਾਉਂਦਾ ਰਹੇ ਉਹਨੂੰ ਗੱਲ ਕਰਦਾ ਡਾੜ ਤੇ ਫਿਰ ਐਂ ਕਰਦੇ ਉਹ ਕਰਦੇ ਤੇ ਵੀ ਉਹਦੇ ਕਹਿਣ ਤੋਂ ਮਜ਼ੇ ਪਰਿਵਾਰ ਦੇ ਸੰਧ ਲੋਕ ਆਉਂਦੇ ਸ਼ਾਦੀ ਦੇ ਸੰਧ ਲੋਕ ਦਾਦਾ ਕਿੱਥੇ ਰਹਿੰਦਾ ਹੈ ਦਾਦਾ ਹਰਨੀਆਂ ਚਾਚੇ ਕੋਲ ਹਸੌਰਨੀ ਵਾਲੇ ਜਾਂਦੇ ਵੀ ਪਹਿਲੇ ਪਰਿਵਾਰਕ ਗਿਸ਼ਤੇ ਠੀਕ ਨਹੀਂ ਗਏ ਪਹਿਲਾਂ ਦਾਦਾ ਸਾਡਾ ਰਹਿੰਦਾ ਰਿਹਾ ਬਹੁਤ ਟਾਈਮ ਸਾਡੇ ਕੋਲ 10 ਸਾਲ 10 ਸਾਲ ਸਾਡੇ ਕੋਲ ਪਿਆ ਕੋਈ ਨਹੀਂ ਬਸ ਥੋੜੇ ਮੰਡ ਦੇ ਵਿੱਚ ਕੋਈ ਡਾਊਟ ਉਹਨੇ ਕੋਈ ਆ ਗਿਆ ਤਾਂ ਉਹ ਇਹਦਾ ਗੱਲ ਦੇ ਸਾਹਮਣੇ ਬੋਲਦਾ ਸੀ ਸਾਡੀ ਪਰਜਾਈ ਹੈ ਕੋਈ ਨਹੀਂ ਹਾਂ ਕੋਈ ਜ਼ਮੀਨੀ ਵਿਵਾਦ ਤਾਂ ਨਹੀਂ ਸੀਗਾ ਨਾ ਨਾ ਜ਼ਮੀਨੀ ਆਪਣਾ ਕੋਈ ਜ਼ਮੀਨੀ ਰੋਲਾ ਨਹੀਂ ਸੀਗਾ ਵੰਡ ਵੰਡਾਰਾ ਹੋਇਆ ਹੋਇਆ ਵੰਡ ਵੰਡਾਰਾ ਚਾਚਾ ਸਾਡੇ ਬੈਠੇ ਤੇ ਦੋ ਭਰਾ ਹੈ ਡਾਡੀ ਜੀ ਜੱਸੀ ਉਹਨਾਂ ਦਵਾਨ ਵਾਲੇ ਰਹੇ ਮਦᱹਇਨ ਕੋਈ ਜ਼ਮੀਨੀ ਰੋਲਾ ਨਹੀਂ ਸੀਗਾ ਕੁਝ ਨਹੀਂ ਸੀਗਾ ਆਪਾਂ ਇੱਕ ਐਸਾ ਨਸ਼ੇ ਦੇ ਵਿੱਚ ਇੱਕ ਵਾਰ ਦਾ ਤੁਨ ਜਾਣਾ ਹੈ ਨਜ਼ਾਰਾ ਪਿੰਡਾਂ ਸਿਰ ਤੇ ਦੇ ਰਾਤ ਦਾ ਬੜਾ ਜਿਆਦਾ ਸੀਰੀਅਸ ਹੋ ਗਿਆ ਰਾਤ ਨੂੰ ਦਾਬਤ ਹੋਇਆ ਰਾਤ ਡੇਕੇ ਸੀਗਾ ਸਵੇਰ ਪਿਆ ਸੀ ਸਾਰੇ ਸਵੇਰ ਕੰਮ ਤੇ ਗਿਆ ਚਲੇ ਤੇ ਜਦੋਂ ਆ ਕੇ ਅਸੀਂ ਜੇ ਸਾਹਿਬ ਔਕੇ ਦੇ ਕੋਲ ਗਿਆ ਸੀ ਕੰਮ ਤੇ ਸੀ ਕਿ ਮੰਗ ਕਰਦੇ ਹੋ ਮੰਗ ਤਾਂ ਸਾਨੂੰ ਸਾਫ਼ ਚਾਹੀਦਾ ਬਸ ਗਾਤ ਵਸ ਹੈ ਤੇ ਆਹਾਂ ਪਾਛੀ ਸਾਡੇ ਨਹੀਂ ਚਾਹੀਦੀ ਇਹ ਇਹਦੇ ਵਿੱਚ ਸਰੋਗੂ ਨੇ ਗੱਲ ਤੁਸੀਂ ਸਾਡੇ ਫਾਜ਼ਲ ਸਾਹਿਬ ਨੂੰ ਮੰਨਦੇ ਹੋ ਕਿ ਦਾਦਾ ਜਾਂ ਹੋਰ ਪਰਿਵਾਰਕ ਮੈਂ ਕਤਲ ਕਤਲ ਸਾਜੇ ਦਾਦੇ ਦੀ ਹੈ ਸਾਡੇ ਦੀ ਤੇ ਕਤਲ ਸਾਡੇ ਗੁੜੇ ਨਹੀਂ ਦਾਦਾ ਥਾਣਾ ਅਰਨੀ ਵਾਲੇ ਦੇ ਵਿੱਚ ਪਿੰਡ ਪੈਂਦਾ ਹੌਜ ਖਾਸ ਉੱਥੇ ਸੁਖਦੇਵ ਸਿੰਘ ਨਾਂ ਦਾ ਵਿਅਕਤੀ ਰਹਿੰਦਾ ਸੀ ਉਹਨੇ ਸ਼ਰਾਬ ਪੀਤੀ ਸੀਗੀ ਸਵੇਰ 7:00 7:30 ਆਪਣੇ ਘਰ ਵਾਲੀ ਨੂੰ ਕਹਹਾੜੀ ਮਾਰ ਕੇ ਉਹਦਾ ਕਤਲ ਕਰ ਦਿੱਤਾ ਹੈ ਸਰ ਇਹ ਘਰੇ ਕੀਤਾ ਸੀਗਾ ਉਹਨੇ ਨਹੀਂ ਘਰ ਦੇ ਨੇੜੇ ਖੇਤਾਂ ਵਿੱਚ ਕੰਮ ਕਰਦੀ ਸੀ ਉਹ ਪਰਲੋ ਬਾਈ ਉਹਦਾ ਨਾਂ ਸੀ ਤੇ ਉਹਦੇ ਚਰਿੱਤਰ ਤੇ ਕੋਈ ਸ਼ੱਕ ਕਰਦਾ ਸੀ ਜਿਸ ਦੇ ਕਰਕੇ ਅੱਜ ਸਵੇਰ ਉਹਨੇ ਉਹਦਾ ਮਰਡਰ ਕਰ ਦਿੱਤਾ ਹੈ ਜਿਸ ਤੇ ਐਫ ਆਈ ਆਰ ਨੰਬਰ 84 ਅੰਡਰ ਸੈਕਸ਼ਨ 103 ਬੀ ਐਨ ਐਸ ਇਹ ਰੀਤੀ 102 ਆਪੀਸੀ ਤਹਿਤ ਅਸੀਂ ਮੁਕੱਦਮਾ ਰਜਿਸਟਰ ਕਰ ਲਿਆ ਤੇ ਟੀਮਾਂ ਬਣਾਤੀਆਂ ਤੇ ਟੀਮਾਂ ਬਣਾ ਕੇ ਅਸੀਂ ਹੁਣ ਰੇਡਾਂ ਕਰ ਰਹੇ ਹਾਂ ਜਲਦ ਤੋਂ ਜਲਦ ਅਸੀਂ ਇਹਨੂੰ ਅਰੈਸਟ ਕਰ ਲਵਾਂਗੇ